ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji Dera Rumi.BhuchoKalaan ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਪਹਿਲੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਤੋਂ ਅਸੀਂ ਤੀਹ ਸਾਖੀਆਂ ਪਹਿਲਾਂ ਪੜ੍ਹ ਚੁੱਕੇ ਹਾਂ। ਅੱਜ ਅਸੀਂ ਇਕੱਤੀਵੀਂ ਸਾਖੀ ਪੜ੍ਹਨ ਜਾ ਰਹੇ ਹਾਂ। ਸੋ ਆਓ ਪਿਆਰ ਅਤੇ ਭਾਵਨਾ ਸਹਿਤ ਸਰਵਨ ਕਰਨਾ ਜੀ। ਪਰਮੇਸ਼ਵਰ ਦੇ ਚਰਨਾਂ ਵਿੱਚ ਬੰਦਗੀ ਦਾ ਰਸ। ਇਸ ਸਮੇਂ ਦੌਰਾਨ ਆਪ ਕਿਤੇ ਜਗ੍ਹਾ ਇਕਾਂਤ ਵੇਖ ਕੇ ਉੱਥੇ ਟਿਕ ਗਏ। ਆਪ ਜੀ ਦੱਸਦੇ ਸਨ ਕਿ ਬੜੀ ਪੁਰਾਣੀ ਝਿੜੀ ਸੀ, ਬਹੁਤ ਲੰਮੀ ਅਤੇ ਚੌੜੀ ਸੀ। ਸੰਘਣੇ ਵਣ, ਕਰੀਰ ਅਤੇ ਹੋਰ ਦਰਖਤ ਸਨ। ਇੱਥੇ ਇੱਕ ਸਾਲ ਟਿਕੇ ਰਹੇ। ਵਿਚਾਲੇ ਇੱਕ ਪਾਣੀ ਦਾ ਛੱਪੜ ਸੀ, ਜਿਹੜਾ ਮੀਂਹ ਦੇ ਪਾਣੀ ਨਾਲ ਭਰ ਜਾਂਦਾ ਸੀ। ਕਈ ਪਿੰਡ ਉਸ ਦੇ ਦੂਰ ਦੂਰ ਸਨ। ਜਦੋਂ ਕਿਤੇ ਚਿੱਤ ਮੰਨੇ ਕਿਸੇ ਨਗਰ ਜਾਣਾ, ਜੋ ਉੱਥੋਂ ਮਿਲੇ ਲੋੜ ਅਨੁਸਾਰ ਲੈ ਆਉਣਾ, ਫਿਰ ਥੋੜ੍ਹਾ ਥੋੜ੍ਹਾ ਉਸ ਵਿੱਚੋਂ ਰੋਜ਼ ਛਕਦੇ ਰਹਿਣਾ। ਕਿੰਨਾ ਚਿਰ ਸਿਰਫ ਇੱਕ ਬੁਰਕੀ ਅੰਨ ਦੀ ਉੱਤੋਂ ਘੁੱਟ ਪਾਣੀ ਦਾ ਪੀ ਲੈਣਾ ਅਤੇ ਆਨੰਦ ਵਿੱਚ ਰਹਿਣਾ। ਜਿਸ ਨੇ ਵੀ ਪ੍ਰਾਪਤ ਕੀਤੀ ਹੈ, ਨਿਰੰਕਾਰ ਦੀ ਬਖਸ਼ੀਸ਼ ਲੈ ਕੇ ਕਮਾਈ ਕਰਕੇ ਪ੍ਰਾਪਤ ਕੀਤੀ ਹੈ। ਪਹਿਲਾਂ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅਕ ਆਹਾਰ ਕਰ, ਰੋਣਾ ਕੀ ਗੁਰ ਕਰੀ ਵਿਛਾਈ। ਧੰਨ ਸ਼੍ਰੀ ਗੁਰੂ ਅਮਰਦਾਸ ਜੀ ਬਾਰਾਂ ਸਾਲ ਗਾਗਰ ਢੋ ਕੇ ਗੁਰੂ ਬਣ ਗਏ ਤੇ ਫਿਰ ਕਿੱਲੀ ਫੜ ਕੇ ਤਪੱਸਿਆ ਕੀਤੀ ਹੈ। ਉਹ ਕਿੱਲੀ ਅਜੇ ਤੱਕ ਮੌਜੂਦ ਹੈ। ਇਸੇ ਤਰ੍ਹਾਂ ਜਿਸ ਨੇ ਵੀ ਕੁਝ ਪ੍ਰਾਪਤ ਕੀਤਾ ਹੈ, ਤਪ ਕਰਕੇ ਹੀ ਪ੍ਰਾਪਤ ਕੀਤਾ ਹੈ। ਗੁਰੂ ਦੀ ਸੇਵਾ ਵੀ ਇੱਕ ਤਪ ਹੈ। ਗੁਰ ਸੇਵਾ ਤਪਾਂ ਸਿਰ ਤਪਸਾਰ। ਜਿਵੇਂ ਵੀ ਕਿਸੇ ਘਾਲਣਾ ਘਾਲੀ ਨਾਮ ਜਪਿਆ ਤੇ ਉਸ ਨੂੰ ਫਿਰ ਫਲ ਮਿਲਿਆ, ਉਸ ਦੇ ਮੁਤਾਬਕ ਹੀ ਉਹ ਪੂਜਨੀਕ ਹੋ ਗਿਆ। ਦੁਰਗਾ ਦੇਵੀ ਹਜ਼ਾਰਾਂ ਦਿਵ ਵਰੇ ਤਪ ਕਰਕੇ ਹਿਮਾਚਲ ਪਰਬਤ ਵਿੱਚ ਰਹਿ ਕੇ ਪੂਜਣ ਯੋਗ ਹੋ ਗਈ। ਲక్ష్ਮੀ ਪੁਸ਼ਕਰ ਵਿੱਚ ਸੌ ਦਿਵ ਵਰਸ ਤੱਕ ਤਪ ਕਰਕੇ ਸਭ ਸੰਪਤ ਦਾਨ ਕਰਨ ਵਿੱਚ ਸਮਰੱਥ ਹੋ ਗਈ। ਸਵਿੱਤਰ ਦੇਵੀ ਮਲ ਪਰਬਤ ਤੇ ਸੱਠ ਹਜ਼ਾਰ ਵਰੇ ਤਪ ਕਰਕੇ ਧਿਆਨ ਪੂਜਨੀਕ ਹੋ ਗਈ। ਸ਼ਿਵਜੀ ਨੇ ਸੌ ਮਨਵੰਤਰ ਤੱਕ ਤਪ ਕੀਤਾ ਹੈ। ਜਿਸ ਨੇ ਵੀ ਕੁਝ ਪ੍ਰਾਪਤ ਕੀਤਾ ਹੈ, ਨਾਮ ਜਪ ਕੇ ਪ੍ਰਾਪਤ ਕੀਤਾ ਹੈ। ਸਭ ਵਡਿਆਈਆਂ, ਸਭ ਸੁੱਖ ਨਾਮ ਵਿੱਚ ਹਨ।
ਇਸ ਅਵਸਥਾ ਵਿੱਚ ਬਿਰਤੀ ਬ੍ਰਹਮਾਕਾਰ ਹੋਈ ਹੁੰਦੀ ਹੈ। ਮਨ ਬਿਰਤੀ ਪਰਮੇਸ਼ਵਰ ਪਰਾਇਣ ਹੋ ਜਾਂਦੀ ਹੈ। ਸਰੀਰਕ ਦੁੱਖ ਸੁੱਖ ਦਾ ਸੁੱਤੇ ਸਿੱਧ ਹੀ ਅਭਾਵ ਹੋ ਜਾਂਦਾ ਹੈ। ਮਨ ਪਰਮੇਸ਼ਵਰ ਪਰਾਇਣ ਕਰਨਾ ਹੀ ਅਸਲ ਯੋਗ ਹੈ। ਮਨ ਨੂੰ ਜਿੱਤਣ ਨਾਲ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਸੋ ਜਿਨ੍ਹਾਂ ਨੇ ਮਨ ਨੂੰ ਸਾਧ ਲਿਆ, ਮਨ ਵਸ ਕਰ ਲਿਆ, ਸਭ ਕੁਝ ਉਹਨਾਂ ਨੂੰ ਪ੍ਰਾਪਤ ਹੋ ਗਿਆ। ਇੱਕ ਰਾਜਾ ਸੀ। ਉਸ ਦੇ ਦੇਸ਼ ਵਿੱਚ ਇਹ ਮਰਿਆਦਾ ਸੀ, ਰਾਜਪੁੱਤ ਨੂੰ ਰਾਜ ਨਹੀਂ ਸੀ ਦਿੱਤਾ ਜਾਂਦਾ। ਇੱਕ ਪ੍ਰੀਖਿਆ ਰੱਖੀ ਹੋਈ ਸੀ। ਉਹ ਪ੍ਰੀਖਿਆ ਵਿੱਚ ਹਰ ਕੋਈ ਸ਼ਾਮਲ ਹੋ ਸਕਦਾ ਸੀ। ਰਾਜਪੁੱਤਰ ਵੀ ਸ਼ਾਮਲ ਹੁੰਦੇ ਸਨ ਅਤੇ ਪਰਜਾ ਦੇ ਲੋਕ ਵੀ। ਉਹ ਪ੍ਰੀਖਿਆ ਇਹ ਸੀ ਕਿ ਇੱਕ ਮੰਜਾ ਬਣਿਆ ਸੀ। ਪ੍ਰੀਖਿਆ ਦੇਣ ਵਾਲੇ ਉੱਤੇ ਬੈਠਦੇ ਸਨ। ਉਹਨਾਂ ਦੇ ਹੱਥ ਵਿੱਚ ਸੋਟੀ ਹੁੰਦੀ ਸੀ। ਮੰਜੇ ਹੇਠ ਇੱਕ ਕੁੱਕੜ ਛੱਡਦੇ ਸਨ। ਮੰਜੇ ਉੱਤੇ ਬੈਠ ਕੇ ਕੁੱਕੜ ਮਾਰਦੇ ਸਨ। ਕੁੱਕੜ ਮੰਜੇ ਦੇ ਹੇਠੋਂ ਬਾਹਰ ਨਹੀਂ ਜਾਣ ਦੇਣਾ ਅਤੇ ਕੁੱਕੜ ਦੇ ਸੋਟੀ ਨਹੀਂ ਮਾਰਨੀ। ਉਸ ਨੂੰ ਮੰਜੇ ਹੇਠ ਭਜਾ ਭਜਾ ਕੇ ਨਿਸਲ ਕਰਕੇ ਮਾਰਨਾ ਹੈ। ਜਿਹੜਾ ਮੁਕੱਰਰ ਕੀਤੇ ਸਮੇਂ ਵਿੱਚ ਉਸ ਨੂੰ ਮਾਰ ਦੇਵੇ, ਉਸ ਨੂੰ ਰਾਜ ਦਾ ਮਾਲਕ ਬਣਾਇਆ ਜਾਂਦਾ ਸੀ। ਸੋ ਇਸ ਤਰ੍ਹਾਂ ਰਾਜਾ ਹੈ ਪਰਮੇਸ਼ਵਰ। ਜਿਤਨੇ ਮਨੁੱਖ ਹਨ, ਸਭ ਉਸ ਦੇ ਪੁੱਤਰ ਹਨ। ਜੋ ਮਨੁੱਖੀ ਤਨ ਮਿਲਿਆ ਹੈ, ਇਹ ਹੈ ਇੱਕ ਮੰਜਾ। ਮੰਜੇ ਹੇਠ ਕੁੱਕੜ ਸਮਾਨ ਹੈ ਮਨ। ਇਸ ਮਨ ਨੂੰ ਮਾਰਨਾ ਹੈ। ਸਰੀਰ ਰੂਪੀ ਮੰਜੇ ਉੱਤੇ ਬੈਠਾ ਹੈ ਜੀਵ, ਇਸ ਦੇ ਅੰਦਰ ਹੈ ਮਨ ਰੂਪੀ ਕੁੱਕੜ। ਮਨ ਨੂੰ ਸਰੀਰ ਰੂਪ ਮੰਜੇ ਤੋਂ ਬਾਹਰ ਨਹੀਂ ਜਾਣ ਦੇਣਾ। ਮਨ ਕੁੱਕੜ ਨੂੰ ਨਾਮ ਰੂਪੀ ਸੋਟੀ ਨਾਲ ਘੇਰ ਘੇਰ ਕੇ ਅੰਦਰ ਹੀ ਰੱਖਣਾ ਹੈ। ਰਾਮਚੰਦ ਕੀ ਲਸਟਿਕਾ ਜਿਨ ਮਾਰਿਆ ਰੋਗ। ਸੁਖ ਦੁਖ ਰੂਪੀ ਬਾਣ ਨਾਲ ਮੰਜਾ ਬਣਿਆ ਹੈ। ਆਸ਼ਾ ਤ੍ਰਿਸ਼ਨਾ ਇਸ ਦੀਆਂ ਦੋ ਬਾਹੀਆਂ ਹਨ। ਹਉਮੈ ਮਮਤਾ ਦੇ ਦੋ ਸੇਰੂ ਹਨ। ਇਸ ਮੰਜੇ ਨੂੰ ਦੁਬਿਧਾ ਰੂਪੀ ਦੌਣ ਪਾ ਕੇ ਕੱਸਿਆ ਹੈ। ਹੰਕਾਰ ਰੂਪੀ ਮੱਲ ਵਿੱਚ ਉਹ ਦੌਣ ਪਈ ਹੋਈ ਹੈ। ਇਸ ਸਰੀਰ ਰੂਪ ਮੰਜੇ ਦੇ ਚਾਰ ਪਾਵੇ ਹਨ। ਉੱਚੀ ਕੁਲ ਦਾ ਅਭਿਮਾਨ, ਸਰੀਰ ਦੇ ਬਲ ਦਾ ਅਭਿਮਾਨ, ਸੁੰਦਰਤਾ ਦਾ ਅਭਿਮਾਨ, ਧਨ ਵਿੱਦਿਆ ਦਾ ਅਭਿਮਾਨ। ਇਹ ਹਨ ਸਰੀਰ ਰੂਪੀ ਮੰਜੇ ਦੇ ਚਾਰ ਪਾਵੇ। ਸੋ ਇਉਂ ਮਨ ਰੂਪ ਕੁੱਕੜ ਨੂੰ ਮਾਰ ਕੇ ਪਰਮੇਸ਼ਵਰ ਦੀ ਪ੍ਰਾਪਤੀ ਕਰਨੀ ਹੈ। ਉੱਤਮ ਜਗਿਆਸੂ ਇਉਂ ਮਨ ਨੂੰ ਮਾਰ ਲੈਂਦੇ ਹਨ।
ਇਉਂ ਘਾਲਣਾ ਘਾਲ ਕੇ ਮਹਾਂਪੁਰਖ ਕਰਤੇ ਨਾਲ ਅਭੇਦ ਹੋ ਜਾਂਦੇ ਹਨ। ਜਿਵੇਂ ਜਿਵੇਂ ਕਮਾਈ ਕਰਦੇ ਰਹੇ, ਤਿਵੇਂ ਤਿਵੇਂ ਆਨੰਦਮਈ ਅਵਸਥਾ ਵੱਧਦੀ ਗਈ। ਫਿਰ ਇੱਕ ਰੂਪ ਹੋ ਗਏ, ਪਰ ਕਮਾਈ ਨਹੀਂ ਛੱਡੀ, ਕਰਦੇ ਰਹੇ। ਸੋ ਇਉਂ ਇੱਕ ਸਾਲ ਬਤੀਤ ਕੀਤਾ। ਬਾਬਾ ਜੀ ਕੋਲ ਜਿਸ ਵੇਲੇ ਕੋਈ ਜਗਿਆਸੂ ਆਉਂਦਾ ਸੀ ਤੇ ਉਸ ਨੂੰ ਸੰਬੋਧਨ ਕਰਨ ਸਮੇਂ ਆਪਣਾ ਕੋਈ ਪੁਰਾਣਾ ਬਚਨ ਦੱਸ ਕੇ ਕਹਿਣਾ, ਅਵਸਥਾ ਕਿਤੇ ਵਣਾਂ ਝਾੜਾਂ ਨਾਲ ਨਹੀਂ ਲੱਗੀ, ਇਹ ਤਾਂ ਜਨਮਾਂ ਜਨਮਾਂ ਦੀ ਕਮਾਈ ਹੋਵੇ ਤੇ ਫਿਰ ਕਿਸੇ ਸਮੇਂ ਨਿਰੰਕਾਰ ਦੀ ਕਿਰਪਾ ਹੋਵੇ ਤਾਂ ਜਾ ਕੇ ਇਹ ਪ੍ਰਾਪਤ ਹੁੰਦੀ ਹੈ, ਉਹ ਵੀ ਕਿਸੇ ਵਿਰਲੇ ਨੂੰ। ਕੋਟਨ ਮੇ ਨਾਨਕ ਕੋਊ ਨਾਰਾਇਣ ਜਹ ਚੀਤ। ਕੋਟ ਮਧੇ ਕੋ ਵਿਰਲਾ ਸੇਵਕ, ਹੋਰ ਸਗਲੇ ਬਿਵਹਾਰੀ। ਜੋ ਮਾਨ ਅਭਿਮਾਨ ਵਿੱਚ ਰਿਹਾ, ਉਹ ਸੇਵਕ ਨਾ ਬਣ ਸਕਿਆ। ਰੱਬ ਦੇ ਪਿਆਰਿਆਂ ਦੀ ਕਿੱਥੋਂ ਤੱਕ ਕੋਈ ਉਸਤਤੀ ਕਰੇ। ਸਭ ਸ਼ਾਸਤਰ ਅਤੇ ਵੇਦ ਸਮੇਤ ਅਵਤਾਰਾਂ ਦੇ ਉਹਨਾਂ ਦੀ ਉਸਤਤੀ ਕਰਦੇ ਹਨ। Baba MahaHarnam Singh Ji ਨੇ ਸੰਸਾਰ ਵਿੱਚ ਆ ਕੇ ਐਨੀ ਕਠਨ ਕਮਾਈ ਕਰਕੇ ਤੇ ਫਿਰ ਆਪਣੇ ਆਪ ਨੂੰ ਛੁਪਾ ਕੇ ਹੀ ਰੱਖਿਆ। ਇਹੋ ਜਿਹੇ ਥਾਂ ਆਸਣ ਲਾਇਆ, ਕੋਈ ਜਾਣ ਹੀ ਨਹੀਂ ਸਕਿਆ। ਜਿੱਥੇ ਟਿਕੇ ਉੱਥੇ ਵੀ ਵਿਰਲੇ ਹੀ ਪ੍ਰੇਮੀ ਦਰਸ਼ਨ ਕਰਨ ਆਉਂਦੇ ਸਨ। ਕਿਸੇ ਨੂੰ ਖਾਸ ਪਤਾ ਨਹੀਂ ਹੋਣ ਦਿੱਤਾ। ਪਰ ਹਾਂ, ਜੋ ਬਚਨ ਮੰਨ ਕੇ ਬਹਿ ਗਿਆ, ਉਸ ਨੇ ਸਭ ਕੁਝ ਪ੍ਰਾਪਤ ਵੀ ਕਰ ਲਿਆ, ਪਰ ਸੰਸਾਰ ਵਿੱਚ ਇਉਂ ਰਹੇ ਜਿਵੇਂ ਕੋਈ ਸਮਝ ਹੀ ਨਾ ਸਕੇ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।